ਪੈਸੇ ਦੇ ਦਿੱਤੇ ਜੀ 2 ਲੱਖ ਰੁਪਏ। ਡੰਗਰ ਵੀ ਲੈ ਲਓ اک ਤੇ ਲੈਂਟਰ ਦੇ ਵੀ ਤੁਹਾਡੇ ਪੂਰੇ ਪੈਸੇ ਦੇ ਦਿੱਤੇ ਜੀ। ਤਸੱਲੀ ਜੀ ਹੁਣ?
ਤਸੱਲੀ ਜੀ।
ਖੁਸ਼ ਜੇ?
ਖੁਸ਼ ਜੀ।
ਸੱਦੋਗੇ ਹੁਣ ਲੈਂਟਰ ਪੈ ਜਾਊਗਾ ਤੇ?
ਹਾਂ, ਸੱਦਾਂਗੇ ਜ਼ਰੂਰ ਜੀ, ਅੱਜ ਪਹਿਲਾਂ ਸੱਦਾਂਗੇ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡੇ, ਤੁਸਾਂ ਸਾਡੀ ਮਦਦ ਕੀਤੀ ਆ, ਬਾਂਹ ਫੜੀ ਆ, ਅਸੀਂ ਰੜੇ ਥਾਂ ਤੇ ਬੈਠੇ ਆਂ।
ਦੋਸਤੋ, ਪਿੰਡ ਲੱਖੂਵਾਲ ਦੇ ਵਿੱਚ ਆ, ਜਿਹੜਾ ਰਮਦਾਸ ਦੇ ਨੇੜੇ ਪੈਂਦਾ। ਪਰਸੋਂ ਇਹਨਾਂ ਦਾ ਘਰ ਵੇਖਿਆ ਸੀ ਵੀ ਥੋੜ੍ਹਾ ਥੋੜ੍ਹਾ ਕੰਮ ਚੱਲ ਰਿਹਾ ਔਰ ਕੰਮ ਇਹਨਾਂ ਉਸਾਰੀ ਸ਼ੁਰੂ ਕੀਤੀ ਸੀ ਔਰ ਆਪਣਾ ਜਿਹੜਾ ਮਕਾਨ ਆ, ਜਿਹੜੀ ਹਵੇਲੀ ਆ, ਉਹ ਢਾਈ ਵੀ ਇਹਨਾਂ ਨੇ ਹੜ੍ਹਾਂ ਤੋਂ ਪਹਿਲਾਂ ਸੀਗੀ ਔਰ ਉਸ ਦੌਰਾਨ ਹੀ ਇਹਨਾਂ ਦਾ ਇੱਕ ਡੰਗਰ ਸੀਗਾ, ਉਹ ਵੀ ਮਰ ਗਿਆ। ਔਰ ਥੋੜ੍ਹਾ ਥੋੜ੍ਹਾ ਸਮਾਨ, ਕੋਈ 20 ਬੋਰੀਆਂ ਸੀਮਿੰਟ ਦੀਆਂ ਜਾਂ ਕੋਈ ਸਰੀਆ ਲੈ ਕੇ ਆਉਣ ਡਏ ਸੀਗੇ ਔਰ ਪਿੰਡ ਵਾਲਿਆਂ ਨੇ ਸਾਨੂੰ ਕਿਹਾ ਸੀਗਾ ਕਿ ਵਾਕਿਆ ਹੀ ਬਾਂਹ ਫੜਨ ਦੀ ਲੋੜ ਹੈ। ਔਰ ਮੈਂ ਇੱਕ ਚੀਜ਼ ਸਪਸ਼ਟ ਕਰਨੀ ਚਾਹੁੰਦਾ, ਅਸੀਂ ਇੱਥੇ ਆ ਕੇ ਜਦੋਂ ਐਸਟੀਮੇਟ ਲਵਾਇਆ ਸੀ ਭਾਜੀ ਗੁਰਮੰਗਤ ਇੱਥੇ, 1.5 ਲੱਖ ਰੁਪਈਆ ਇਹਨਾਂ ਦੇ ਮਿਸਤਰੀ ਨੇ ਐਸਟੀਮੇਟ ਲਾਇਆ ਸੀ ਜੀ। ਬਾਕੀ ਸਾਰਾ ਸਮਾਨ ਸਾਡੇ ਕੋਲ ਥੱਲਿਓਂ ਨੀਹਾਂ ਚੁੱਕੀਆਂ ਗਈਆਂ ਨੇ, ਉਹਦੇ ਉੱਤੇ ਕੰਪਲੀਟ ਕਰਨ ਲਈ ਇੰਨੇ ਸਮਾਨ ਦੀ ਲੋੜ ਹੈ। ਔਰ ਇੱਕ ਇਹਨਾਂ ਦਾ ਡੰਗਰ ਮਰਿਆ ਵੀ ਬਿਮਾਰੀ ਨਾਲ ਸੀਗਾ ਨਾ, ਸੱਚ ਹੀ ਦੱਸਿਆ ਸਾਨੂੰ, ਇਹ ਵੀ ਦੱਸਿਆ ਸੀਗਾ ਵੀ ਮਕਾਨ ਅਸੀਂ ਪਹਿਲਾਂ ਹੀ ਢਾਇਆ ਸੀਗਾ। ਮੈਂ ਜਿਹੜੇ ਛੋਟੇ ਕਿਸਾਨ ਨੇ, ਅਸੀਂ ਕੋਸ਼ਿਸ਼ ਕੀਤੀ ਸੀ ਉਹਨਾਂ ਦੀ ਬਾਂਹ ਫੜੀ ਜਾਵੇ ਔਰ ਪੁੱਛਿਆ ਪਿੰਡ ਦੇ ਵਿੱਚੋਂ, 1.5 ਕਿੱਲਾ ਪੈਲੀ ਹੈ ਜੀ ਤੁਹਾਡੀ?
ਹਾਂਜੀ, 1.5 ਏਕੜ।
1.5 ਕਿੱਲਾ ਪੈਲੀ। ਔਰ ਅਸੀਂ ਇਹਨਾਂ ਨੂੰ ਕਿਹਾ ਸੀਗਾ ਵੀ ਤੁਹਾਡਾ ਜਿਹੜਾ ਲੈਂਟਰ ਤੱਕ ਦਾ ਇੰਤਜ਼ਾਮ, ਬੇਟਾ ਇਹਨਾਂ ਦਾ ਜਿਹੜਾ ਵਾ ਉਹ JCB ਦੇ ਉੱਤੇ ਡਰਾਈਵਰੀ ਕਰਦਾ ਕਿਸੇ ਨਾਲ, ਤਿੰਨ ਇਹਨਾਂ ਨੇ ਬੇਟੀਆਂ ਵਿਆਹੀਆਂ ਨੇ, ਦੋ ਭਰਾ ਜਿਹੜੇ ਨੇ ਉਹ ਇਹਨਾਂ ਨਾਲੋਂ ਸੌਖੇ ਨੇ। ਔਰ ਮੈਂ ਇਹ ਦੱਸਣਾ ਚਾਹੁੰਦਾ ਵੀ ਦੁੱਖ ਪਤਾ ਕੀ ਲੱਗਦਾ ਕਿਸੇ ਵੇਲੇ ਵੀ ਸਾਡਾ ਮਨ ਜਦੋਂ ਮਤਲਬ ਦਰਦ ਉੱਠਦਾ, ਤੁਹਾਡੇ ਲੋਕਾਂ ਦੇ ਮਨ 'ਚ ਦਰਦ ਉੱਠਦਾ ਵੀ ਚਲੋ ਯਾਰ ਅਸੀਂ ਮਦਦ ਕਰ ਦਿੰਨੇ ਆਂ, ਇੱਥੇ ਕੋਈ ਬਾਂਹ ਰਿਸ਼ਤੇਦਾਰ ਵੀ ਨਹੀਂ ਫੜਦਾ। ਦੁੱਖ ਇਸ ਚੀਜ਼ ਦਾ ਲੱਗਦਾ ਵਾ ਵੀ ਘਰ ਦਾ ਸਮਾਨ ਸੀ, ਉਹ ਵੀ ਰਿਸ਼ਤੇਦਾਰਾਂ ਨੇ ਰੱਖਿਆ ਤੇ ਮਦਦ ਕਿਸੇ ਨੇ ਕਿਸੇ ਦੀ ਕੀ ਕਰਨੀ, ਉਹ ਵੀ ਬਾਹਰ ਜਿਹੜਾ ਉਹ ਖਰਾਬ ਹੁੰਦਾ ਫਿਰਦਾ ਵਾ। ਇਹੋ ਜਿਹੇ ਹਾਲਾਤ ਜਿਹੜੇ ਉਹ ਬਣ ਜਾਂਦੇ ਨੇ। ਔਰ ਤਿੰਨ ਬੇਟੀਆਂ ਇਹਨਾਂ ਵਿਆਹੀਆਂ, ਜਿਹਦੇ ਕਰਕੇ ਘਰ ਦੇ ਹਾਲਾਤ ਹੀ ਇਹੋ ਨੇ, ਧੀਆਂ ਪੜ੍ਹਾਉਣੀਆਂ, ਧੀਆਂ ਵਿਆਹੁਣੀਆਂ ਸੌਖੀਆਂ ਨਹੀਂ ਹੈਗੀਆਂ। ਔਰ ਉਸ ਦਿਨ ਅਸੀਂ ਇਹਨਾਂ ਨਾਲ ਵਾਅਦਾ ਕੀਤਾ ਸੀਗਾ ਵੀ 2 ਲੱਖ ਰੁਪਈਆ ਤੁਹਾਡੀ ਮਦਦ, ਜਿਹੜਾ 1.5 ਲੱਖ ਤੁਹਾਡਾ ਲੈਂਟਰ ਦਾ ਖਰਚਾ ਹੈ, ਕੋਠੇ ਪਾਉਣ ਦਾ, ਉਹ ਦੇ ਕੇ ਜਾਵਾਂਗੇ। 50,000 ਰੁਪਈਆ ਤੁਸੀਂ ਕਿਹਾ ਸੀ ਸਾਡਾ ਇੱਕ ਡੰਗਰ ਮਰਿਆ, ਉਹਦੀ ਇੰਨੀ ਕੀਮਤ ਸੀਗੀ, 50,000 ਰੁਪਈਆ ਉਹ ਜਿਹੜਾ ਨਾਲ ਅਸੀਂ ਇਹਨਾਂ ਨੂੰ ਕਿਹਾ ਸੀ 2 ਲੱਖ ਰੁਪਈਆ ਤੁਹਾਨੂੰ ਦੇ ਕੇ ਜਾਵਾਂਗੇ। ਉਸ ਤੋਂ ਬਾਅਦ ਭਾਜੀ ਗੁਰਮੰਗਤ ਹੋਣਾਂ ਦਾ ਸਾਨੂੰ ਫੋਨ ਆਉਂਦਾ, ਜਰਮਨੀ ਦੀ ਸੰਗਤ ਹੈ ਜੀ, ਗੁਰਦੁਆਰਾ ਸਿੰਘ ਸਭਾ, ਇਹ ਗੁਰਦੁਆਰਾ ਸਾਹਿਬ ਜਰਮਨੀ ਦੇ ਵਿੱਚ ਹੈ, ਸਿੰਘ ਸਭਾ ਗੁਰਦੁਆਰਾ ਸਰਬ ਸਾਂਝੀ ਸੰਸਥਾ ਹੈ, ਸਟੁੱਟਗਾਰਟ ਨਰਟਿੰਗਨ ਹੈ ਜਰਮਨੀ ਦੇ ਵਿੱਚ, ਜਿਨ੍ਹਾਂ ਨੇ 2 ਲੱਖ ਰੁਪਈਆ ਜਿਹੜਾ ਉਹ ਭੇਜਿਆ ਇਹਨਾਂ ਨੂੰ। ਉਹ ਸੇਵਾ ਜਿਹੜੀ ਅੱਜ ਇਹਨਾਂ ਨੂੰ ਇੱਥੇ ਨਿਭਾ ਦਿੱਤੀ ਹੈ। ਪ੍ਰਮਾਤਮਾ ਤੁਹਾਡਾ ਲੈਂਟਰ ਪਾਵੇ ਤੁਹਾਡਾ, ਮਤਲਬ ਉਹ ਸੰਗਤ ਨੇ ਪੈਸਾ ਭਾਜੀ ਗੁਰਮੰਗਤ ਰਾਹੀਂ ਭੇਜਿਆ। ਇਹਨਾਂ ਦਾ ਪਿੰਡ ਧਰਮਕੋਟ ਹੈ, ਰਾਜਾ ਸਾਂਸੀ ਲਾਗੇ। ਔਰ ਅੱਜ ਇਹਨਾਂ ਨੂੰ ਮਤਲਬ ਇਹ ਪੈਸੇ ਦਿੱਤੇ ਨੇ। ਤੇ ਮਾਤਾ ਜੀ, ਮੈਂ ਵੇਖ ਲੈਨਾ ਵੀ ਜਦੋਂ ਚਿਹਰੇ ਦੇ ਉੱਤੇ ਮਤਲਬ ਨਮੋਸ਼ੀ ਸਾਫ਼ ਹੀ ਨਜ਼ਰ ਆ ਜਾਂਦੀ ਹੈ ਵੀ ਕੀ ਮਤਲਬ ਘਰ ਦੇ ਹਾਲਾਤ ਬਣੇ ਨੇ। ਸੋ ਇਹੋ ਜਿਹੀ ਸੇਵਾ ਜਿਹੜੀ ਅਸੀਂ ਕੋਸ਼ਿਸ਼ ਕਰਦੇ ਆਂ ਵੀ ਨਿਭਾਉਂਦੇ ਰਹੀਦਾ ਵੀ ਜਿਹਦੇ ਨਾਲ ਇਹਨਾਂ ਦਾ ਪੂਰਾ ਬੰਦੋਬਸਤ ਹੋ ਜਾਵੇ, ਕਿਉਂਕਿ ਜਦੋਂ ਤੁਸੀਂ ਕਿਸੇ ਨੂੰ 10-20 ਹਜ਼ਾਰ ਰੁਪਈਆ ਦਿੰਦੇ ਹੋ ਨਾ, ਫਿਰ ਉਹ ਕਦੀ ਰਿਸ਼ਤੇਦਾਰਾਂ ਕੋਲ ਪੈਸੇ ਫੜਦਾ, ਕਦੀ ਵਿਆਜੀ ਫੜਨ ਦੀ ਕੋਸ਼ਿਸ਼ ਕਰਦਾ, ਉਹ ਵੱਖਰਾ ਹੀ ਬੋਝ ਦਿਮਾਗ ਦੇ ਉੱਤੇ ਪੈ ਜਾਂਦਾ ਵਾ। ਜਿਹਨੇ 20-25 ਹਜ਼ਾਰ ਦਿੱਤਾ ਹੁੰਦਾ ਵਾ, ਉਹਨੂੰ ਵੀ ਦੱਸਣਾ ਪੈਂਦਾ ਵੀ ਮੈਂ ਤੇਰੇ ਪੈਸਿਆਂ ਨਾਲ ਕੰਮ ਸ਼ੁਰੂ ਕਰ ਲਿਆ, ਔਰ ਉਹ ਕੰਮ ਮੁਕੰਮਲ ਨਹੀਂ ਹੁੰਦਾ।
ਇਸ کر کے اسیں ਕੋਸ਼ਿਸ਼ ਕਰਦੇ ਹਾਂ ਵੀ ਪੂਰੇ ਦੇ ਪੂਰੇ ਪੈਸੇ ਦਿੱਤੇ ਜਾਣ, ਤਾਂ ਜੋ ਜਿਹੜਾ ਆਪਣਾ ਜ਼ਿੰਦਗੀ ਦਾ ਅਗਲਾ ਗੁਜ਼ਰ ਬਸਰ ਆ, ਬੰਦੇ ਨੂੰ ਛੱਤ ਤੇ ਮਿਲ ਜਾਵੇ ਆਪਣੇ ਘਰ ਦੀ, ਉਹ ਜਿਹੜੀ ਮੁਕੰਮਲ ਕਰਾਉਣ ਦੀ ਅਸੀਂ ਕੋਸ਼ਿਸ਼ ਕਰਦੇ ਹਾਂ। ਔਰ ਇੰਨੀ ਕੁ ਸੇਵਾ ਮੇਰੇ ਖਿਆਲ 40-45 ਦਿਨ ਹੋ ਗਏ ਸਾਨੂੰ ਇੱਥੇ ਸੇਵਾ ਕਰਦਿਆਂ ਨੂੰ। ਹੁਣ ਸਾਡੇ ਵੀ ਮਤਲਬ ਇੱਕ ਦੋ ਦਿਨ ਹੀ ਆ, ਕੱਲ੍ਹ ਅਸੀਂ ਵੀ ਇਹ ਸਮਾਪਤੀ ਕਰ ਦੇਣੀ ਆ। ਇੱਕ ਗੱਗੜ ਪਿੰਡ ਦੇ ਵਿੱਚ ਅਸੀਂ ਬੀ ਵੰਡਣਾ, ਉਸ ਤੋਂ ਬਾਅਦ ਅਸੀਂ ਇਹ ਸਮਾਪਤੀ ਕਰ ਦੇਣੀ ਆ, ਕਿونکہ ਇਸ ਤੋਂ ਅਲੱਗਾ ਅਸੀਂ ਤੇ ਚਾਹੁੰਦੇ ਸੀਗੇ ਵੀ ਨੇਕ ਨੀਤੀ ਨਾਲ ਹੀ ਸੇਵਾ ਕੀਤੀ ਜਾਵੇ, ਪਰ ਸਾਨੂੰ ਹੁਣ ਕਿਤੇ ਨਾ ਕਿਤੇ ਲੱਗਦਾ ਵੀ ਨਹੀਂ ਯਾਰ, ਇਹ ਲੁੱਟ ਖਸੁੱਟ ਵੀ ਜ਼ਿਆਦਾ ਸ਼ੁਰੂ ਹੁੰਦੀ ਆ। ਮੈਂ ਇੱਕ ਚੀਜ਼ ਹੋਰ ਦੱਸਣੀ ਚਾਹੁੰਦਾ ਜੀ, ਪਰਸੋਂ ਅਸੀਂ ਸੇਵਾ ਲੈ ਕੇ ਗਏ ਸੀਗੇ ਇੱਥੇ, ਔਰ ਚਲੋ ਆਪਣਿਆਂ ਤੇ ਕੀ ਬਾਂਹ ਫੜਨੀ ਆ, ਮੈਨੂੰ ਪਿੰਡ ਤੋਂ ਵਿੱਚੋਂ ਵੀ ਇੱਕ ਦੋ ਫੋਨ ਆਏ ਵੀ ਭਾਜੀ ਕਿੱਧਰ ਤੁਰ ਪਏ ਜੀ, ਇਹ ਪਿੰਡ ਵਾਲੇ ਇੱਕ ਪਾਸੇ ਹੀ ਲਈ ਫਿਰਦੇ ਆ। ਤੇ ਮੈਨੂੰ ਇੱਕ ਚੀਜ਼ ਪੁੱਛੀ ਵੀ ਭਾਊ ਉਹ ਮਾਤੜ ਆ, ਉਹਦੀ ਪੈਲੀ ਕਿੰਨੀ? ਕਹਿੰਦੇ ਜੀ 1.5 ਕਿੱਲੇ ਆ। ਮੈਂ ਕਿਹਾ ਇਹ ਮੈਨੂੰ ਦੱਸ ਵੀ ਮਾਤੜ ਆ, ਮੈਨੂੰ ਪਿੰਡ ਵਾਲੇ ਕਿੱਧਰ ਲੈ ਗਏ, ਕਿੱਧਰ ਨਹੀਂ ਲੈ ਗਏ, ਮੈਂ ਅਗਾੜੀ ਕਿਹੜਾ ਮੈਨੂੰ ਦਿਸਦਾ ਨਹੀਂਗਾ। ਨਹੀਂ, ਕਹਿੰਦੇ ਹੈਗਾ ਤੇ ਬੜਾ ਮਾਤੜ ਆ ਜੀ। ਫਿਰ ਕਾਹਦੀ ਈਰਖਾ ਹੋ ਜਾਂਦੀ ਆ ਯਾਰ, ਜੇ ਕਿਸੇ ਗਰੀਬ ਦਾ ਸੌਰ ਜੂਗਾ, ਕਿਸੇ ਦਾ ਕੋਠਾ ਪੈ ਜੂਗਾ, ਇੱਥੋਂ ਤੱਕ ਸਾੜ ਜਿਹੜਾ ਮਤਲਬ ਇੱਕ ਦੂਜੇ ਨਾਲ ਰੱਖਿਆ ਜਾਂਦਾ। ਮੈਂ ਫਿਰ ਕਹਿਣਾ ਵੀ ਕਿਸੇ ਵੇਲੇ ਮਨ ਹੀ ਭਰ ਜਾਂਦਾ ਵੀ ਯਾਰ ਕਿਹੜੇ ਚੱਕਰਾਂ 'ਚ ਪਏ ਆ, ਇੱਥੇ ਤੇ ਕੋਈ ਵੀ ਇੱਕ ਦੂਜੇ ਦਾ ਸਕਾ ਨਹੀਂ ਹੈਗਾ, ਤੇ ਅਸੀਂ ਕਿਹੜਾ ਮਤਲਬ ਐਡਾ ਭਾਰ ਚੁੱਕੀ ਫਿਰਦੇ ਆਂ ਸਿਰ ਦੇ ਉੱਤੇ ਵੀ ਯਾਰ ਇਹਦਾ ਵੀ ਘਰ ਪੈ ਜੇ, ਉਹਦਾ ਵੀ ਪੈ ਜੇ। ਕਮ ਸੇ ਕਮ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜੇ ਵਾਕਿਆ ਹੀ ਮਾਤੜ ਆ ਤੇ ਉਹਦੀ ਮਦਦ ਹੋਣ ਦਿਓ, ਕੋਈ ਲਾਗੋਂ ਚਾਗੋਂ ਕਿਸੇ ਨੂੰ ਕੋਈ ਮਦਦ ਕਰਨੀ ਚਾਹੀਦੀ ਹੈ। ਇੰਨੀ ਈਰਖਾ ਜਿਹੜੀ ਇੱਕ ਦੂਜੇ ਨਾਲ ਰੱਖੀ ਜਾਂਦੀ ਹੈ। ਪਰ ਫਿਰ ਵੀ ਮੈਂ ਇੱਕ ਚੀਜ਼ ਕਹਿਣਾ, ਭਾਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪ ਫੋਨ ਕੀਤਾ, ਉਸ ਸੰਗਤ ਦੇ ਰਾਹੀਂ ਤੁਸੀਂ ਫੋਨ ਕੀਤਾ। ਸਾਰੀ ਗੁਰਦੁਆਰਾ ਸਿੰਘ ਸਭਾ ਜਰਮਨੀ ਦੇ ਵਿੱਚ ਜਿਹੜੀ ਸੰਗਤ ਨੇ ਪੈਸੇ ਭੇਜੇ, ਉਹਨਾਂ ਦਾ ਧੰਨਵਾਦ। ਔਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਤੁਹਾਨੂੰ ਹੱਥੀਂ ਆ ਕੇ ਦੇਣੇ ਪੈਣਗੇ। ਤੁਸੀਂ ਮੈਨੂੰ ਪਰਸੋਂ ਦਾ ਫੋਨ ਕੀਤਾ ਸੀ ਕਿ ਤੁਹਾਨੂੰ ਨਜ਼ਰ ਆਉਣਾ ਚਾਹੀਦਾ ਵਾ, ਤੁਹਾਨੂੰ ਵਾਕਿਆ ਹੀ ਲੱਗਣਾ ਚਾਹੀਦਾ ਵੀ ਸਾਡੇ ਪੈਸੇ ਜਿਹੜੇ ਉਹ ਜ਼ਾਇਆ ਨਹੀਂ ਗਏ, ਉਹਦੇ ਨਾਲ ਕਿਸੇ ਦਾ ਸੌਰਿਆ ਵਾ, ਕਿਸੇ ਦੀ ਜ਼ਿੰਦਗੀ ਅੱਗੋਂ ਥੋੜ੍ਹੀ ਸੁਖਾਲੀ ਹੋ ਸਕਦੀ ਆ ਸਾਡੀ ਇੰਨੀ ਮਦਦ ਦੇ ਨਾਲ। ਇਸ ਕਰਕੇ ਤੁਹਾਡਾ ਟਾਈਮ ਵੀ ਜ਼ਾਇਆ ਕਰਾਇਆ, ਤੁਹਾਨੂੰ ਨਾਲ ਲੈ ਕੇ ਆਏ ਆਂ। ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਮੈਂ ਇੱਕ ਚੀਜ਼ ਹੋਰ ਕਹਿਣੀ ਚਾਹੁੰਦਾ ਵੀ ਅਸੀਂ ਮੁਸ਼ਕਲਾਂ ਤੋਂ ਨਹੀਂ ਭੱਜਦੇ, ਲੋਕਾਂ ਦੀਆਂ ਮੁਸ਼ਕਲਾਂ ਇਦਾਂ ਹੀ ਵਿਖਾਉਂਦੇ ਰਵਾਂਗੇ। ਮਤਲਬ ਜਿਹਦੇ ਨਾਲ ਲੜਨ ਦੀ ਲੋੜ ਹੈ, ਉਹਦੇ ਨਾਲ ਲੜਦੇ ਵੀ ਰਵਾਂਗੇ, ਜਿਹਦੇ ਕੋਲ ਕੁਝ ਮੰਗਣਾ ਵਾ ਉਹਨੂੰ ਮੰਗਣ ਦੀ ਵੀ ਕਹਿ ਦਿਆਂਗੇ ਵੀ ਕਿਸੇ ਦੀ ਮਦਦ ਕਰ ਦਿਓ। ਪਰ ਇਸ ਤਰੀਕੇ ਰੂਟੀਨ ਦੇ ਵਿੱਚ ਜਿਸ ਤਰ੍ਹਾਂ ਕਿਸੇ ਦਾ ਕੋਈ ਘਰ ਬਣਨ ਵਾਲਾ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਕੰਮ ਭਾਵੇਂ ਘੱਟ ਕੀਤਾ ਜਾਵੇ, ਪਰ ਇੱਕ ਹੀ ਚੱਜ ਦਾ ਕਰ ਦਿੱਤਾ ਜਾਵੇ ਨਾ, ਇੱਕ ਟੱਬਰ ਦਾ ਤੇ ਸਰ ਜਾਵੇ ਨਾ ਯਾਰ। ਇਹੋ 2 ਲੱਖ ਰੁਪਈਆ ਜੇ 20 ਪਰਿਵਾਰਾਂ ਦੇ ਵਿੱਚ 10-10 ਹਜ਼ਾਰ ਰੁਪਈਆ ਦੇ ਦਿੱਤਾ ਜਾਵੇ ਤੇ ਉਹ ਖੁਰਦ-ਬੁਰਦ ਹੀ ਹੋ ਜਾਣਾ ਵਾ। ਸੋ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਵੀ ਜੇ ਇੱਕ ਘਰ ਦੀ ਜ਼ਿੰਮੇਵਾਰੀ ਲੈ ਲਈ ਆ ਤੇ ਉਹਨੂੰ ਮੁਕੰਮਲ ਕਰ ਦਿੱਤਾ ਜਾਵੇ। ਸੋ ਇਹ ਸਾਡੇ ਵੱਲੋਂ ਤੁਹਾਨੂੰ ਜਿਹੜੀ ਸੇਵਾ, ਅਸੀਂ ਤੇ ਜਰੀਆ ਹੀ ਬਣੇ ਆਂ ਔਰ ਸਾਧ ਸੰਗਤ ਨੇ ਭੇਜੀ ਹੈ, ਗੁਰਦੁਆਰਾ ਸਿੰਘ ਸਭਾ ਜਿਹੜਾ ਜਰਮਨੀ ਦੇ ਵਿੱਚ ਹੈ, ਉੱਥੋਂ ਇਹ ਭੇਜੀ ਹੋਈ ਸੇਵਾ ਤੁਸੀਂ ਕਬੂਲ ਕਰਿਓ। ਦੂਜੀ ਚੀਜ਼, ਮੇਰੇ ਤੁਸੀਂ ਮਾਵਾਂ ਵਰਗੇ ਹੋ, ਇਹ ਕੋਈ ਦਾਨ ਨਹੀਂ ਆ ਜੀ, ਇੱਕ ਦੂਜੇ ਦਾ ਸਾਥ ਹੈ ਇੱਥੇ, ਮਤਲਬ ਲੋਕਾਂ ਦੇ ਹਾਲਾਤ ਇਹੋ ਜਿਹੇ ਨੇ। ਔਰ ਮੈਂ ਇੱਕ ਚੀਜ਼, ਬਾਹਰ ਜਿਹੜੇ ਬੈਠੇ ਨੇ ਉਹਨਾਂ ਬਹੁਤ ਦਿੱਤਾ, ਬਹੁਤ ਦਰਦ ਵਿਖਾਇਆ। ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਵੀ ਕੱਲਾ ਹੜ੍ਹਾਂ ਦਾ ਬਹਾਨਾ ਨਹੀਂ ਹੈ, ਇਸ ਤੋਂ ਬਾਅਦ ਵੀ ਜਿਹੜੇ ਮਾੜੇ ਲੋਕ ਨੇ, ਜਿਨ੍ਹਾਂ ਦੇ ਬੱਚੇ ਕੋਈ ਨਸ਼ਾ ਨਹੀਂ ਕਰਦੇ, ਇਹਦੇ ਉੱਤੇ ਕੱਲ੍ਹ ਅਸੀਂ ਸੰਖੇਪ ਦੇ ਨਾਲ ਚਰਚਾ ਕਰਾਂਗੇ।
ਕਿ ਵਾਕਿਆ ਹੀ ਇੱਕ ਇੱਕ ਪਰਿਵਾਰ ਦੀ ਬਾਂਹ ਫੜ ਲਈ ਜਾਵੇ, ਜਿਹਦੇ ਨਾਲ ਉਹਦਾ 2-3 ਲੱਖ ਰੁਪਈਏ 'ਚ ਗੁਜ਼ਰ ਬਸਰ ਵੀ ਚੱਲ ਜਾਵੇ, ਉਹਦੀ ਰੋਜੀ ਰੋਟੀ ਵੀ ਚੱਲ ਜਾਵੇ, ਉਹਦਾ ਬੱਚਾ ਵੀ ਜਿਹੜਾ ਨਸ਼ਿਆਂ ਦੇ ਉੱਤੋਂ, ਟੈਨਸ਼ਨ ਦੇ ਉੱਤੋਂ ਬਚ ਜਾਵੇ। ਇਹੋ ਜਿਹੀ ਜਿਹੜੀ ਸੇਵਾ ਉਹ ਨਿਰੰਤਰ ਸਾਰੇ ਪੰਜਾਬ 'ਚ ਹੀ ਮੇਰਾ ਖਿਆਲ ਹੈ ਵੀ ਅਸੀਂ ਤੇ ਜਾਰੀ ਰੱਖਦੇ ਹਾਂ ਜਿੱਥੇ ਕਿਤੇ ਵੀ ਲੋੜ ਹੁੰਦੀ ਹੈ, ਪਰ ਇਸ ਇਲਾਕੇ ਦੇ ਵਿੱਚ ਕੱਲ੍ਹ ਦਾ ਦਿਨ ਅਸੀਂ ਇਹ ਜਿਹੜੀ ਸੇਵਾ ਹੋਰ ਨਿਭਾਵਾਂਗੇ। ਉਸ ਤੋਂ ਬਾਅਦ ਅਸੀਂ ਇਲਾਕੇ ਵਾਲਿਆਂ ਕੋਲ ਮਾਫੀ ਮੰਗ ਲੈਣੀ ਹੈ ਵੀ 40-45 ਦਿਨ ਸਾਡੀ ਜਿਹੜੀ ਉਹ ਸੇਵਾ ਸਵੀਕਾਰ ਕਰਿਓ। ਬੀਬੀ ਜੀ, ਤੁਸੀਂ ਆਪਦਾ ਘਰ ਪਾਓ, ਆਪਦਾ ਡੰਗਰ ਲੈ ਕੇ ਆਓ ਤੇ ਆਪਦੇ ਮਤਲਬ ਬੱਚਿਆਂ ਦੇ ਵਿੱਚ ਖੁਸ਼ ਰਹੋ। ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਭਾਜੀ ਤੁਹਾਡੇ, ਤੁਹਾਂ ਸਾਡੀ ਮਦਦ ਕੀਤੀ ਆ, ਬਾਂਹ ਫੜੀ ਆ। ਅਸੀਂ ਰੜੇ ਥਾਂ ਤੇ ਬੈਠੇ ਹਾਂ, ਤੁਹਾਂ ਸਾਨੂੰ ਛੱਤ ਲਈ ਮਦਦ ਕੀਤੀ ਆ। ਬਹੁਤ ਬਹੁਤ ਪਰਮਾਤਮਾ ਤੁਹਾਡੀ ਬੜੀ ਬੜੀ ਉਮਰ ਕਰੇ, ਸੇਵਾ ਕਰਦੇ ਰਹੋ ਤੁਸੀਂ ਗੁਰੂ ਮਹਾਰਾਜ। ਸਤਿ ਸ੍ਰੀ ਅਕਾਲ।
ਆਪਣੇ ਵੀਰਾਂ ਦਾ ਜਿੱਦਾਂ ਪਹਿਲੋਂ ਨਾਂ ਦੱਸਿਆ, ਗੁਰਮਨ ਹੋਣੀ ਆਏ ਨੇ ਸੇਵਾ ਲੈ ਕੇ ਤੇ ਉਹਨਾਂ ਨੇ ਇਸ ਪਰਿਵਾਰ ਦੀ ਵਾਕਈ ਬੜੀ ਲੋੜ ਸੀ, ਇਹ ਸੇਵਾ ਕੀਤੀ। ਗੁਰੂ ਮਹਾਰਾਜ ਇਹਨਾਂ ਨੂੰ ਭਾਗ ਲਾਉਣ ਤੇ ਇਸ ਪਰਿਵਾਰ ਜਿਹੜਾ ਖੁਸ਼ਹਾਲ ਆਪਣੀ ਜ਼ਿੰਦਗੀ ਜੀਵੇ। ਸੋ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਵੀਰਾਂ ਨੇ ਬਾਹਰੋਂ ਵੀ ਸੇਵਾ ਕੀਤੀ। ਬਹੁਤ ਬਹੁਤ ਧੰਨਵਾਦ।